ਕਰ ਲਾ ਜਿਹੜਾ ਕਰਨਾ ਜਲਦੀ ਜਲਦੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਰਾਤ ਪਹੁੰਚ ਗਏ ਸੀ ਆਪਾਂ ਭਲਾਈ ਦੇ ਵਿੱਚ ਤੇ ਭਲਾਈ ਤੋਂ ਹੁਣ ਸਾਡੀ ਰਵਾਨਗੀ ਹੋ ਗਈ ਆ G2G, ਜਿੱਥੇ ਇੱਕ ਵੱਡਾ ਇਵੈਂਟ ਹੋਣ ਜਾ ਰਿਹਾ। ਮੱਧ ਭਾਰਤ ਦਾ ਕਹਿ ਸਕਦੇ ਆਪਾਂ ਹਨਾ?
ਭਾਰਤ ਦਾ ਹੀ ਕਹਿ।
ਹਾਂ, ਭਾਰਤ ਦਾ, ਮਤਲਬ ਮੱਧ ਭਾਰਤ ਦੇ ਵਿੱਚ ਹੋ ਰਿਹਾ ਤੇ ਭਾਰਤ ਦਾ ਇੱਕ ਵੱਡਾ ਇਵੈਂਟ ਹੋਣ ਜਾ ਰਿਹਾ। ਉਹਦੇ ਵਿੱਚ ਭਾਗ ਲੈਣ ਲਈ ਅਸੀਂ ਤੁਰੇ ਸੀਗੇ 19 ਤਰੀਕ ਨੂੰ।
ਰਾਈਟ।
ਤੇ ਵਿੱਚ ਗਵਾਲੀਅਰ ਆਪਾਂ ਐਡ ਕਰ ਲਿਆ ਤੇ ਗਵਾਲੀਅਰ ਤੋਂ ਭਲਾਈ ਆ ਗਏ। ਭਲਾਈ ਇੱਕ ਰਾਤ ਲਾ ਕੇ ਤੇ ਅੱਗੇ ਆਪਾਂ ਹੁਣ ਨਿਕਲ ਚੱਲੇ ਆ ਨਾਗਪੁਰ ਵੱਲ ਨੂੰ।
ਸਾਹਮਣੇ
ਤੇ ਇਹ ਸਾਰੇ ਇਵੈਂਟ ਨੂੰ ਦੇਖਣ ਲਈ ਆਪਣੇ ਸਫ਼ਰਾਂ ਦੇ ਨਾਲ ਜੁੜੇ ਰਹੋ।
In 300 National Highway 53.
ਤੇ ਆਪਣਾ ਚੈਨਲ ਨੂੰ, ਜਿਹੜੇ ਨਵੇਂ ਦੋਸਤ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਜੀ ਸਾਰਿਆਂ ਦਾ। ਬਾਕੀ ਦੀਆਂ ਗੱਲਾਂ ਅੱਗੇ ਰਸਤੇ 'ਚ ਹੁੰਦੀਆਂ ਰਹਿਣਗੀਆਂ।
ਇਹ ਰਾ ਮਟੀਰੀਅਲ ਇੱਥੋਂ ਸਭ।
ਇਹ ਹੈ ਜੀ ਗੁਰਦੁਆਰਾ ਸਾਹਿਬ ਭਲਾਈ ਦੇ ਵਿੱਚ। ਅਸੀਂ ਪੁੱਛਿਆ ਤੇ ਸਾਨੂੰ ਪੁੱਛਣ ਤੇ ਪਤਾ ਲੱਗਾ ਕਿ ਇੱਥੇ ਤਕਰੀਬਨ ਸੱਤ ਗੁਰਦੁਆਰੇ ਬਣੇ ਹੋਏ ਆ ਤੇ ਕਾਫੀ ਪੰਜਾਬੀ ਇੱਥੇ ਰਹਿੰਦੇ ਆ। ਪੰਜਾਬ ਤੋਂ ਆਏ ਸਿੱਖ ਭਾਈਚਾਰੇ ਦੇ ਲੋਕ ਕਾਫੀ ਰਹਿੰਦੇ ਆ ਇੱਥੇ। ਆਪਾਂ ਜੀ ਭਲਾਈ ਨੂੰ ਛੱਡ ਆਏ ਆ ਤੇ 6 ਨੰਬਰ ਹਾਈਵੇ ਤੇ ਸਫ਼ਰ ਕਰ ਰਹੇ ਆ ਨਾਗਪੁਰ ਵੱਲ ਨੂੰ। 170 ਕੁ ਕਿਲੋਮੀਟਰ ਵਾਟ ਰਹਿ ਗਈ ਆ। ਉੱਥੋਂ ਵੈਸੇ 5.5 ਘੰਟੇ ਦਾ ਦੱਸਦਾ ਸੀ ਰਸਤਾ, ਪਰ ਘਟ ਕੇ 5 ਘੰਟੇ ਤੇ ਆ ਗਿਆ। 70 ਕੁ ਕਿਲੋਮੀਟਰਾਂ ਦੇ ਵਿੱਚ ਆਪਾਂ 80 ਕਿਲੋਮੀਟਰ ਕੱਢੇ ਆ। ਅੱਧਾ ਘੰਟਾ ਬਾਟ ਆ ਜਿਹੜੀ, ਉਹ ਥੋੜ੍ਹਾ ਜਿਹਾ ਟਾਈਮ ਘਟਾ ਲਿਆ, ਅੱਧਾ ਕੁ ਹੋਰ ਘਟਾ ਲਾਂਗੇ ਤੇ ਕੋਈ 2:30, 3 ਕੁ ਵਜੇ ਤੱਕ ਆਪਾਂ ਨਾਗਪੁਰ ਇਵੈਂਟ ਤੇ ਹੋਵਾਂਗੇ। ਸ਼ਡਿਊਲ ਤੋਂ ਲੇਟ ਆ, ਐਂਟਰੀ ਵੈਸੇ 10 ਵਜੇ ਉੱਥੇ ਸ਼ੁਰੂ ਹੋ ਗਈ ਆ। ਤੇ ਭਲਾਈ ਸ਼ਹਿਰ ਬਾਰੇ ਥੋੜ੍ਹੀ ਜਿਹੀ ਗੱਲ ਕਰ ਲਈਏ। ਭਲਾਈ ਸ਼ਹਿਰ ਇੱਕ ਕਾਫੀ ਵੱਡਾ ਸ਼ਹਿਰ ਆ ਤੇ ਜਿੱਥੇ ਮੰਨ ਲਾ ਕਿ ਬਹੁਤ ਵੱਡਾ ਭਾਰਤ ਦਾ ਬਹੁਤ ਵੱਡਾ ਸਟੀਲ ਉਦਯੋਗ ਲੱਗਾ ਹੋਇਆ। ਸੈਂਟਰ ਸਰਕਾਰ ਦੀ ਅੰਡਰਟੇਕਿੰਗ ਤੇ ਚੱਲਦਾ ਉਹ। ਤੇ 1952 ਚ ਸੀ, 1952 ਚ ਬਣਿਆ ਸੀਗਾ। ਤੇ ਰਸ਼ੀਆ ਦੀ ਮਦਦ ਦੇ ਨਾਲ, ਰਸ਼ੀਆ ਦੇ ਨਾਲ ਜਦੋਂ ਵਪਾਰ ਇਸਪਾਤ ਸਮਝੌਤਾ ਹੋਇਆ ਸੀਗਾ, ਤਾਂ ਫਿਰ ਉੱਥੋਂ ਹੀ ਇਹਨੂੰ ਲਾਉਣ ਲਈ ਵੀ ਕਾਫੀ ਸਾਰੇ ਇੰਜੀਨੀਅਰ ਵੀ ਆਏ ਹੋਣਗੇ ਇੱਥੇ ਭਲਾਈ ਦੇ ਵਿੱਚ। ਤਾਂ ਇਸ ਭਲਾਈ ਦੇ ਇਸ ਕਾਰਖਾਨੇ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਬਹੁਤ ਵੱਡੇ ਪੱਧਰ ਤੇ ਰੁਜ਼ਗਾਰ ਦਿੱਤਾ। ਬਹੁਤ ਵੱਡੀ ਗਿਣਤੀ 'ਚ ਇੱਥੇ ਪੰਜਾਬੀ ਰਹਿੰਦੇ ਆ। ਸੱਤ ਗੁਰਦੁਆਰੇ ਆ ਭਲਾਈ ਦੇ ਵਿੱਚ। ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਆਪਾਂ ਕਿੰਨੇ ਕੁ ਸਿੱਖ ਭਾਈਚਾਰਾ ਰਹਿੰਦਾ ਹੋਊਗਾ। ਤੇ ਬੜੇ ਖੁਸ਼ ਆ ਸਾਰੇ ਹੀ, ਬੜੇ ਵਧੀਆ ਮਤਲਬ ਨੌਕਰੀਆਂ ਤੇ ਲੱਗੇ ਹੋਏ ਆ। ਆਰਥਿਕ ਪੱਖ ਵੀ ਸਾਰਿਆਂ ਦਾ ਵਧੀਆ, ਘਰ-ਬਾਰ ਜਿਹੜੇ ਅਸੀਂ ਦੇਖੇ ਆ ਸਾਰਿਆਂ ਦੇ ਵਧੀਆ ਬਣੇ ਹੋਏ ਆ।
ਆਹ ਸਾਹਮਣੇ ਜਿਹੜਾ ਟਰੱਕ ਜਾ ਰਿਹਾ, ਇਹਦੇ ਤੇ ਪੂਰੇ ਮੰਨ ਲਾ ਕੇ ਮੋਟੇ ਮੋਟੀਆਂ ਦੋ ਪਲੇਟਾਂ, ਸਲੇਟਾਂ ਲੱਦੀਆਂ ਹੋਈਆਂ ਲੋਹੇ ਦੀਆਂ। ਇੱਥੋਂ ਜਿਹੜਾ ਲੋਹਾ ਬਣਦਾ, ਅੱਗੇ ਫਿਰ ਫਰਦਰ ਫੈਕਟਰੀਆਂ ਜਿਹੜੀਆਂ ਕੋਈ ਅੱਗੇ ਚੀਜ਼ਾਂ ਬਣਾਉਂਦੀਆਂ, ਕੋਈ ਤਾਰਾਂ ਬਣਾਉਂਦੀਆਂ, ਕੋਈ ਸਰੀਏ ਬਣਾਉਂਦੀਆਂ, ਕੋਈ ਗਾਡਰ ਬਣਾਉਂਦੀਆਂ, ਉਹ ਇਸ ਤਰ੍ਹਾਂ ਦੇ ਫਿਰ ਸਿਲਾਂ ਉੱਥੋਂ ਬਣ ਕੇ ਉਹਨਾਂ ਫੈਕਟਰੀਆਂ 'ਚ ਵੀ ਅੱਗੇ ਜਾਂਦੀਆਂ। ਇੱਥੋਂ ਮੋਟੇ ਰੂਪ 'ਚ ਜਿਹੜਾ ਕੱਚਾ ਲੋਹਾ ਧਰਤੀ 'ਚੋਂ ਨਿਕਲਦਾ, ਉਹਦੇ ਤੋਂ ਮੰਨ ਲਾ ਕਿ ਅੱਗੇ ਉਹਨੂੰ ਸੋਧ ਕੇ ਲੋਹਾ ਤਿਆਰ ਕੀਤਾ ਜਾਂਦਾ ਤੇ ਫਿਰ ਵੱਖ-ਵੱਖ ਫੈਕਟਰੀਆਂ 'ਚ ਉਹਦੇ ਲੋਹੇ ਤੋਂ ਵੱਖ-ਵੱਖ ਸਮਾਨ ਤਿਆਰ ਕੀਤਾ ਜਾਂਦਾ। Accident ahead. ਬਹੁਤ ਬੁਰੀ ਤਰ੍ਹਾਂ ਯਾਰ ਟਰੱਕ।
ਦੂਜਾ ਹੀ ਉੱਤੇ ਲੱਦੇ ਹੋਏ। ਦੂਜੇ ਤੇ ਲੱਦੇ।
ਇਹ ਅੱਜ ਰਾਤ ਹੀ ਵਾਪਰਿਆ ਭਾਣਾ। ਉਹ ਕੰਟੇਨਰ ਲੱਦਿਆ ਹੈ ਨਾ, ਤੇ ਕਿਤੇ ਨੀਂਦ ਨੂੰਦ ਆ ਗਈ ਤੇ ਚੜ੍ਹ ਗਿਆ ਤਾਂ, ਹਨਾ ਯਾਰ।
ਮੈਂ ਉਸੇ ਪਾਸੇ ਸੁੱਕਾ ਬਾਲਣ ਤੇ ਮਿਲਦਾ।
ਇੱਥੋਂ ਆਪਾਂ ਐਂਟਰ ਹੋ ਗਏ ਆ ਹੁਣ ਮਹਾਰਾਸ਼ਟਰਾ ਦੇ ਵਿੱਚ, ਤੇ ਇੱਕ ਸਟੇਟ ਹੋਰ ਜਿਹੜੀ ਆਪਣੇ ਸਫ਼ਰਾਂ ਦੇ ਨਾਲ ਆਣ ਜੁੜੀ ਹੈ। ਮੱਧ ਪ੍ਰਦੇਸ਼, ਛੱਤੀਸਗੜ੍ਹ ਤੋਂ ਬਾਅਦ ਮਹਾਰਾਸ਼ਟਰ 'ਚ ਆਪਾਂ ਐਂਟਰ ਹੋ ਗਏ। ਭਾਵੇਂ ਕਿ ਮਹਾਰਾਸ਼ਟਰ 'ਚ ਇੱਕ ਬਹੁਤ ਲੰਮਾ ਸਮਾਂ, ਲੰਮਾ ਚੌੜਾ ਟੂਰ ਨਹੀਂ ਰਹੂਗਾ ਆਪਣਾ, ਸਿਰਫ ਇੱਕ ਨਾਗਪੁਰ ਇਵੈਂਟ ਹੀ ਅਟੈਂਡ ਕਰਨਾ ਆਪਾਂ। ਤੇ ਫਿਰ ਵੀ ਛੱਤੀਸਗੜ੍ਹ ਬਹੁਤ, ਐਮਪੀ ਤੇ ਛੱਤੀਸਗੜ੍ਹ ਦੇ ਵਿੱਚ, ਐਮਪੀ ਨੂੰ ਤਾਂ ਵਿਚਾਲੋਂ ਲੰਘੇ ਆ ਕਾਫੀ ਲੰਮਾ।
ਬਹੁਤ ਵੱਡੀ ਝੀਲ ਆਪਾਂ ਛੱਡ ਆਏ, ਮੈਂ ਦੇਖੀ ਵੀ ਸੀ, ਪਰ ਉਹਨੂੰ ਕੋਈ ਰਾਹ ਰੂਹ ਨਹੀਂ ਜਾਂਦਾ ਕਰਕੇ। ਆਹ ਵੇਖ, ਬਹੁਤ ਵੱਡੀ ਝੀਲ ਸੀ, ਬਹੁਤ ਵੱਡੀ। ਪਿੱਛੇ ਮੈਂ ਦੇਖ ਰਿਹਾ, ਉੱਤੋਂ ਦੀ ਪਾਣੀ ਦਿਖ ਰਿਹਾ ਸੀਗਾ।
ਟਰੱਕਾਂ ਦਾ ਬਹੁਤ ਲੰਮਾ ਚੌੜਾ ਜਾਮ ਲੱਗਾ ਹੋਇਆ, ਕਿਉਂਕਿ ਛੱਤੀਸਗੜ੍ਹ ਦੇ ਵਿੱਚ ਭਿਲਾਈ ਦੇ ਵਿੱਚ ਇੰਡਸਟਰੀ ਹੋਣ ਕਰਕੇ ਟਰੱਕਾਂ ਦਾ ਕਾਫੀ ਆਉਣ ਜਾਣ, ਤੇ ਵੈਸੇ ਵੀ ਇੱਧਰ ਸਾਰੀਆਂ ਸਟੇਟਾਂ ਦੇ ਵਿੱਚ ਇੰਡਸਟਰੀ ਬਹੁਤ ਲੱਗੀ ਹੋਈ ਆ, ਤੇ ਇੱਧਰ ਟਰੱਕਾਂ ਦਾ ਬੋਲਬਾਲਾ ਬਹੁਤ ਆ। ਬਾਕੀ ਬੰਦਰਗਾਹਾਂ ਅੱਗੇ ਵਿਦੇਸ਼ਾਂ ਨੂੰ ਮਾਲ ਜਾਂਦਾ ਆਉਂਦਾ, ਤੇ ਕੋਈ ਵੀ ਹਾਈਵੇ ਇਹੋ ਜਿਹਾ ਨਹੀਂ ਹੈਗਾ ਜਿੱਥੇ ਤੁਹਾਨੂੰ ਟਰੱਕ ਬਹੁਤ ਜ਼ਿਆਦਾ ਮਾਤਰਾ 'ਚ ਨਹੀਂ ਮਿਲਦੇ। ਪਿਆਰਿਓ, ਮਸਲਾ ਇਹ ਬਣਿਆ ਖੜਾ ਕਿ ਕਾਫੀ ਲੇਟ ਆ, ਸੜਕ ਦਾ ਵੀ ਕੰਮ ਚੱਲ ਰਿਹਾ। ਆਪਦੇ ਨਾਲ ਕੀਤੀ ਹੋਈ ਕਮਿਟਮੈਂਟ ਨੂੰ ਅਸੀਂ ਤੋੜਿਆ। ਜਦੋਂ ਭਿਲਾਈ ਤੋਂ ਚੱਲੇ ਸੀ, ਤਿੰਨ ਚਾਰ ਪਰੌਂਠੇ ਖਾ ਕੇ ਤੇ ਚਾਹ ਪੀ ਕੇ ਤੇ ਐਂ ਲੱਗਦਾ ਸੀਗਾ ਕਿ ਸਿੱਧੇ ਜਾ ਕੇ ਹੁਣ ਨਾਗਪੁਰ ਹੀ ਰੁਕਾਂਗੇ, ਪਰ ਉਹ ਕਮਿਟਮੈਂਟ ਤੋੜਨੀ ਪਈ। ਚਾਹ ਦੀ ਤਲਬ ਲੱਗ ਆਈ ਆ ਤੇ ਇੱਥੇ ਹੁਣ ਚਾਹ ਪੀਵਾਂਗੇ ਆਪਾਂ। ਕੱਪੀਆਂ ਤਾਂ ਨਿੱਕੀਆਂ ਨਿੱਕੀਆਂ ਹੀ ਇਹਨਾਂ ਕੋਲੇ, ਤੇ ਚੌਹਾਨ ਸਾਹਿਬ ਥੋੜ੍ਹੇ ਜਿਹੇ ਅਮਲੀ ਬੰਦੇ ਆ, ਚਾਹ ਦਾ ਅਮਲ ਆ ਇਹਨਾਂ ਨੂੰ, ਚਾਹ ਬਹੁਤ ਪੀਂਦੇ ਆ।
ਚਾਹ ਦੇ ਨਾਲ ਚੌਹਾਨ ਸਾਹਿਬ ਪਿੰਨੀਆਂ ਵੀ ਕੱਢ ਲਿਓ।
ਪਿੰਨੀਆਂ ਦੇਖੋ, ਮੈਂ ਇੰਨੀ ਮਿਹਨਤ ਨਾਲ ਘਰੋਂ ਬਣਾ ਕੇ ਲਿਆਇਆ।
ਅੱਛਾ।
5 ਕਿਲੋ ਪਿੰਨੀਆਂ ਦੇਸੀ ਘਿਓ 'ਚ ਚੰਗਾ ਡਰਾਈ ਫਰੂਟ ਪਾ ਕੇ ਮੈਂ ਆਪਦੇ ਭਰਾਵਾਂ ਵਾਸਤੇ ਲੈ ਕੇ ਆਇਆ। ਇੱਕ ਵਾਰੀ ਨਹੀਂ ਇਹਨਾਂ ਨੇ ਕਿਹਾ ਵੀ ਪਿੰਨੀਆਂ ਬਾਈ ਬਹੁਤ ਵਧੀਆ ਕੰਮ ਕੀਤਾ ਤੂੰ। ਐਡੇ ਢੀਠ ਬੰਦੇ ਦੋਨੇ।
ਬਾਈ ਧੰਨਵਾਦ ਆ tarsem safri ਦਾ ਬਹੁਤ ਬਹੁਤ, ਜਿਹੜਾ ਪਿੰਨੀਆਂ ਬਣਾ ਕੇ ਲਿਆਇਆ। ਲੈ ਬਾਈ ਕਹਿ ਤਾ। ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਦੀ ਸੱਜੀ ਖੱਬੀ ਬਾਂਹ ਹਰਚਰਨ ਸਿੰਘ ਜੀ ਚੋਹਲਾ, ਉਹ ਵੀ ਬੜੇ ਚਮਕ ਰਹੇ ਅੱਜ। ਇਹ ਇਸ ਟਾਈਮ ਦੋਸਤੋ ਬਹੁਤ ਇੱਕ ਵੱਡੀ ਨਦੀ ਦੇ ਉੱਤੋਂ ਦੀ ਲੰਘ ਰਹੇ ਆ।
ਸਮੁੰਦਰਨੁਮਾ ਨਦੀ ਹੈ।
ਮਤਲਬ ਸਮੁੰਦਰ ਹੀ ਕਹਿ ਸਕਦੇ ਆ, ਨਦੀ ਘੱਟ ਤੇ ਮਤਲਬ ਸਮੁੰਦਰ ਹੀ ਲੱਗਦਾ। ਪਰ ਇੱਥੇ ਰੁਕਿਆ ਨਹੀਂ ਜਾ ਸਕਦਾ, ਟ੍ਰੈਫਿਕ ਬਹੁਤ ਜ਼ਿਆਦਾ, ਨਹੀਂ ਤੇ ਵੀਡੀਓ ਤਸੱਲੀ ਨਾਲ ਬਣਾਉਂਦੇ। ਇੱਧਰ ਦੇਖ ਸਕਦੇ ਹੋ ਤੁਸੀਂ, ਬਾਰੀਆਂ ਦੇ ਵਿੱਚ ਦੀ ਦਿਸ ਰਹੀ ਆ। ਹਰਚਰਨ ਵੀ ਬਾਹਰ ਵੀਡੀਓ ਬਣਾ ਰਿਹਾ। ਤੇ ਇਹ ਹੈਗੀ ਆ ਵੇਨ ਗੰਗਾ ਰਿਵਰ ਆ, ਬਹੁਤ ਵੱਡਾ ਰਿਵਰ ਆ, ਵਿੱਚ ਕਿਸ਼ਤੀਆਂ ਵੀ ਫਿਰਦੀਆਂ ਔਰ ਪਾਣੀ ਵੀ ਬਹੁਤ ਸਾਫ਼ ਆ। ਤੇ ਹਰਚਰਨ ਨੂੰ ਮੈਂ ਬੇਨਤੀ ਕਰਦਾ ਕਿ ਅੰਦਰ ਆ ਜੇ। ਚੋਹਲਾ ਸਾਹਿਬ ਨੇ ਵੀਡੀਓ ਵੇਨ ਗੰਗਾ ਨੂੰ ਬਹੁਤ ਵਧੀਆ ਤਰੀਕੇ ਨਾਲ ਕੈਦ ਕੀਤਾ, ਪਰ ਮੈਂ ਗੱਡੀ ਚਲਾਉਂਦਾ ਹੋਣ ਕਰਕੇ ਨਹੀਂ ਕਰ ਸਕਿਆ।
ਦੋ ਪਾਸਿਆਂ ਤੋਂ ਨਦੀ ਆਉਂਦੀ ਹੈ, ਇੱਕ ਇੱਧਰੋਂ, ਇੱਕ ਇੱਧਰੋਂ।
ਇੱਧਰੋਂ ਦੋ ਨਦੀਆਂ ਇਕੱਠੀਆਂ ਹੁੰਦੀਆਂ ਇੱਥੇ ਆ ਕੇ। ਇੰਨੀ ਵਿਸ਼ਾਲ ਨਦੀ ਵੇਖ ਕੇ ਮਨ ਆ ਜਿਹੜਾ ਪੂਰਾ ਇੱਕ ਵਾਰ ਧੰਨ ਧੰਨ ਹੋ ਗਿਆ। ਇਹ ਆਪਾਂ ਪਹੁੰਚ ਗਏ ਜੀ ਹੁਣ nagpur। nagpur ਦੇ ਬਾਹਰੋਂ ਬਾਹਰ ਹੀ ਇਹ ਇਵੈਂਟ ਜਿਹੜਾ ਹੈਗਾ 15-20 ਕਿਲੋਮੀਟਰ ਬਾਹਰ ਬਾਹਰ ਹੀ ਆ ਤੇ ਰਿੰਗ ਰੋਡ ਤੇ ਜਾ ਰਹੇ ਆ ਇਸ ਟਾਈਮ। ਲਓ ਵੀ ਦੋਸਤੋ, ਆਪਾਂ get to Gether event ਤੇ ਪਹੁੰਚ ਚੁੱਕੇ ਆ। ਮੈਂ ਤਾਂ ਅੰਦਰੋਂ ਹੀ ਬਣਾ ਰਿਹਾ। ਆ ਡੀਜੇ ਜਾ ਰਿਹਾ ਜਿਹੜਾ ਸ਼ਾਮ ਨੂੰ ਲੱਗਣਾ ਉੱਥੇ।
ਕਾਕੇ ਲਾਓ ਉੱਥੇ।
ਲਾਓ, ਚੱਲ ਕੇ ਲਾਓ।
Turn left.
ਇਹ ਸਾਰੀ ਮੂਵਮੈਂਟ ਨੂੰ ਕੈਮਰਿਆਂ 'ਚ ਕੈਦ ਕਰਦੇ ਹੋਏ ਚੌਹਾਨ ਸਾਹਿਬ ਤੇ ਗਿੱਲ ਸਾਹਿਬ, ਤੇ ਭਾਵੇਂ ਲੇਟ ਹੀ ਪਹੁੰਚੇ ਆ ਪਰ ਪਹੁੰਚ ਗਏ ਆ। ਤੇ ਹੁਣ ਚੱਲ ਕੇ ਦੇਖਦੇ ਆ ਵੀ ਉੱਥੇ ਕੀ ਕੀ ਹੋ ਰਿਹਾ।
1500 ਕਿਲੋਮੀਟਰ ਆ ਗਏ ਆਪਾਂ ਗੱਡੀ ਤੇ ਬਹਿ ਕੇ। ਤੇ ਲੋਕ ਕਹਿੰਦੇ ਹੋਣੇ ਆ ਵੀ ਯਾਰ ਬੜੇ ਮੂਰਖ ਬੰਦੇ ਆ ਹਨਾ, ਵੀ ਇਹਨਾਂ ਨੂੰ ਕੀ ਕਮਲ ਛੁੜਿਆ।
ਸਹੀ ਹੈ।
ਪਰ ਜਿਹੜੇ ਇੱਥੇ ਬੰਦੇ ਆ ਰਹੇ ਆ, ਬਹੁਤ ਘੈਂਟ ਬੰਦੇ ਆ ਰਹੇ ਆ, ਬਹੁਤ ਜਿਨ੍ਹਾਂ ਨੇ ਮੱਲਾਂ ਮਾਰੀਆਂ ਜ਼ਿੰਦਗੀ ਦੀਆਂ ਨਾ, ਉਹਨਾਂ ਦੇ ਤਜਰਬੇ ਸੁਣਨ ਵਾਸਤੇ ਹੀ ਆਏ ਆ ਅੱਜ।
ਫੋਟੋ ਖਿੱਚਦੀ ਇੱਕ।
ਸਾਡੇ ਤੋਂ ਲੇਟ ਲੋਕ ਵੀ ਹੈਗੇ ਆ, ਹਜੇ ਰਾਈਡਰ ਆ ਰਹੇ ਆ, ਆਪਾਂ ਲੇਟ ਨਹੀਂ ਹੈਗੇ।
ਚੱਲ ਕੇ 19, 20, 21 ਤੇ 22, ਅੱਜ ਚੌਥੇ ਦਿਨ ਸ਼ਾਮ ਨੂੰ।
ਪ੍ਰਾਪਰਟੀ ਜਮਾ ਨਾਗਪੁਰ ਖੇਤਾਂ 'ਚ ਆ ਕੇ ਆ, ਬਿਲਕੁਲ ਪਿੰਡ ਦਾ ਮਾਹੌਲ।
ਖੇਤਾਂ ਵਿੱਚ ਪਹੁੰਚ ਕੇ ਜਿੱਥੇ ਇਵੈਂਟ ਹੋ ਰਿਹਾ।
ਲਓ ਜੀ ਪਿਆਰਿਓ, ਇੱਥੇ ਹੋ ਰਿਹਾ ਇਵੈਂਟ ਇਸ ਜਗ੍ਹਾ ਤੇ। ਰਜਿਸਟ੍ਰੇਸ਼ਨ ਹੋ ਗਈ ਆ, ਨਾਂ ਨੂੰ ਦਰਜ ਹੋ ਗਿਆ।
ਮਾਮੇ ਮੇਰੇ ਲੈਫਟੀ ਆ, ਮਦਰ ਮੇਰੀ ਲੈਫਟੀ ਆ। ਉਹੀ ਸਾਰੇ ਜੀਨਸ ਆ ਜਾਂਦੇ ਤੁਹਾਡੇ ਚ।
ਤੂੰ ਵੀ ਲੈਫਟਡ ਲਿਖਦਾ ਵੀ ਲੈਫਟ? ਹਾਂ। ਸਰ ਪੱਗ ਹੀ ਸੱਜੀ ਬੰਨ੍ਹਦਾ ਹੈ।
ਨਹੀਂ, ਬਹੁਤ
ਇੱਧਰ ਵਾਟਰ ਪਾਰਕ ਬਣਿਆ, ਨਹਾਵਾਂਗੇ ਯਾਰ ਇੱਥੇ ਸ਼ਾਮ ਨੂੰ। ਇਹ ਸਾਰਾ ਇਵੈਂਟ ਦਾ ਅੰਦਰ ਦਾ ਮਾਹੌਲ ਆ। ਇੱਧਰ ਕਿਆ ਚੱਲ ਰਿਹਾ ਬਈ?
ਉਹ ਖੜਾ ਸੇਠੀ ਪਿਆ ਯਾਰ, ਉਹਦੇ ਨਾਲ ਚੱਲਦਾ ਰਹਿੰਦਾ ਵਾ।
ਇੱਧਰ ਹੋ ਰਿਹਾ ਸਾਰਾ ਪ੍ਰੋਗਰਾਮ ਸ਼ਾਮ ਨੂੰ, ਡੀਜੇ ਸ਼ੀਜੇ, ਸਟਾਲਸ ਵਗੈਰਾ ਲੱਗੇ ਹੋਏ। ਅੱਛਾ, ਸਕੂਟੀ ਨਾਗਪੁਰ। ਅੱਛਾ ਅੱਛਾ, ਠੀਕ ਹੈ। ਲਓ ਜੀ, ਸਾਰੇ ਪਾਸੇ ਰਾਈਡਰਸ ਹੀ ਰਾਈਡਰਸ। ਕਾਫੀ ਰੰਗ ਮੇਲਾ ਬੱਝਾ ਹੋਇਆ, ਬਲੈਕ ਕਲਰ ਦੀਆਂ ਕੁਰਸੀਆਂ। ਤੇ ਪੰਜਾਬੀਆਂ ਦਾ ਕੰਮ ਸਭ ਤੋਂ ਪਹਿਲਾਂ ਖਾਣੇ ਤੇ। ਇੱਥੇ ਲੰਚ ਲੱਗਾ ਹੋਇਆ, ਪਹਿਲਾਂ ਲੰਚ ਕਰਦੇ ਆਂ, ਫਿਰ ਅਗਲਾ ਕੰਮ। ਇਹ ਦੇਖੋ ਜੀ, ਫੁਹਾਰੇ ਫੂਰੇ ਚੱਲ ਰਹੇ ਆ ਪੂਰੇ, swimming pool ਆ ਤੇ ਨਾਲ ਦੀ ਨਾਲ ਲੋਕ ਬਾਈਕ ਰਾਈਡਰ ਆਪਦਾ ਆਪਦਾ ਫਨ ਕਰੀ ਜਾਂਦੇ ਆ। ਤੇ ਵਿੱਚ ਹੀ ਆਂਹਦੇ ਜੀ ਹੁਣ ਸਟੰਟ ਸਟੁੰਟ ਹੋਣੇ ਆ ਤੇ ਦੇਖਦੇ ਆ ਵੀ ਕਿੱਥੇ ਹੁੰਦੇ ਆ ਸਟੰਟ। ਇੰਜ ਹੁੰਦੇ ਆ stunt.
Can you do something more? No, no, no. You are so confident and you're doing well. Wow. It was vroom, vroom. Okay. Okay. Would you like to speak something?
ਦੋਸਤੋ, ਇਵੈਂਟ ਤੇ ਆ ਗਏ ਆ ਤੇ ਇੱਥੇ ਸਾਨੂੰ ਮਿਸਰ ਦੇ ਬਾਦਸ਼ਾਹ ਮਿਲੇ ਆ।
So, three cheers for Pink Panthers, beautiful ladies with the beautiful bikes and the beautiful fetas. Three cheers for that. Okay. Three cheers for Pink Panthers.
ਇਹ ਸਾਡੇ ਰਾਈਡਰ ਭਰਾ ਪਾਲੀ ਭਾਜੀ ਕਰਨਾਲ ਤੋਂ। ਅਸਲ 'ਚ ਭੇਸ ਬਦਲਦੇ ਰਹਿੰਦੇ ਆ।
Hooray.
Thank you, thank you, thank you, I love you.
ਉਹ ਵੀ ਆਏ ਆ ਪਟਨੇ ਵਾਲੇ, ਤਿੰਨੇ ਆਏ।
ਕਿਹੜੇ?